ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 12ਵੀਂ ਜਮਾਤ 2025 ਦਾ ਨਤੀਜਾ ਐਲਾਨਿਆ ਗਿਆ ਜਿਸ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਦੀਆਂ ਲੜਕੀਆਂ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਸਾਇੰਸ ਗਰੁੱਪ ਵਿੱਚ ਪਹਿਲੀ ਪੋਜੀਸ਼ਨ ਹਰਮਨਪ੍ਰੀਤ ਕੋਰ 92% ਦੂਜੀ ਪੋਜੀਸ਼ਨ ਰਜਨੀ ਕੁਮਾਰੀ 90.8% ਤੀਜੀ ਪੋਜੀਸ਼ਨ ਕੋਮਲ ਯਾਦਵ 99.2% ਕਮਰਸ ਗੁਪਚੇ ਪਹਿਲੀ ਪੋਜੀਸ਼ਨ ਪਰਮਜੀਤ ਕੌਰ ਅਤੇ ਹਿਮਾਨੀ ਰਤੂ 92% ਦੂਜੀ ਪੋਜੀਸ਼ਨ ਪ੍ਰਭਜੀਤ ਕੌਰ 91.8% ਤੀਸਰੀ ਪੋਜੀਸ਼ਨ ਪਲਵੀ 91.6% ਆਰਟਸ ਗਰੁੱਪ ਵਿੱਚ ਪਹਿਲੀ ਪੋਜੀਸ਼ਨ ਸਾਨੀਆ ਬ੍ਰੀਤ ਕੌਰ 93% ਦੂਜੀ ਪੋਜੀਸ਼ਨ ਗੀਤ ਕਮਮੇ ਸੁਹਾਣੀ ਰਣਜੀਤ ਕੌਰ 91.6% ਤੀਸਰੀ ਪੋਜੀਸ਼ਨ ਜੈਸਿਕਾ ਕੁਮਾਰੀ 90.4% ਅੰਕ ਲੈ ਕੇ ਪੋਜੀਸ਼ਨਾਂ ਹਾਸਲ ਕੀਤੀਆਂ ਸਾਰੇ ਵਿਦਿਆਰਥੀਆਂ ਨੇ ਆਪਣੀ 12ਵੀਂ ਕਲਾਸ ਪਹਿਲੇ ਦਰਜੇ ਵਿੱਚ ਪਾਸ ਕੀਤੀ ਪ੍ਰਿੰਸੀਪਲ ਸ਼੍ਰੀ ਵਿਸ਼ਵਿੰਦਰ দত্ত ਵੱਲੋਂ ਇਹਨਾਂ ਵਿਦਿਆਰਥੀਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਉਹਨਾਂ ਨੂੰ ਕਿਹਾ ਕਿ ਇਹ ਸਾਰੇ ਨਤੀਜੇ ਪਿੱਛੇ ਸਕੂਲ ਦੇ ਮਿਹਨਤੀ ਸਟਾਫ ਦਾ ਪੂਰਾ ਯੋਗਦਾਨ ਹੈ ਪ੍ਰਿੰਸੀਪਲ ਵੱਲੋਂ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਵੀ ਮੁਹਾਰਤ ਦਿੱਤੀ ਗਈ ਮੇਰਾ ਨਾਮ ਜੈਸਿਕਾ ਕੁਮਾਰੀ ਹੈ ਅਤੇ ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਵਿੱਚ 12ਵੀਂ ਜਮਾਤ ਦੀ ਵਿਦਿਆਰਥਣ ਰਹੀ ਹਾਂ ਇਸ ਸਾਲ 12ਵੀਂ ਦੇ ਨਤੀਜਿਆਂ ਵਿੱਚੋਂ ਮੇਰਾ 90% ਨਤੀਜਾ ਰਿਹਾ ਹੈ ਜਿਸ ਨਾਲ ਸਾਡੇ ਸਕੂਲ ਦਾ ਅਤੇ ਮੈਂ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਹੈ ਬੜੇ ਪਿੰਡ ਸਕੂਲ ਵਿੱਚ ਪੜ੍ਹਾਈ ਬਹੁਤ ਵਧੀਆ ਹੈ ਇੱਥੇ ਮੈਂ ਆਪਣੇ ਅਧਿਆਪਕਾਂ ਦਾ ਅਤੇ ਇਸ ਮੂਹ ਸਕੂਲ ਸਟਾਫ ਸਾਰਿਆਂ ਦਾ ਆਪਣੇ ਟੀਚਰਸ ਦਾ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਦੀ ਮਿਹਨਤ ਸਦਕਾ ਹੀ ਮੇਰੇ ਇਨੇ ਨੰਬਰ ਆ ਸਕੇ ਆ ਐਂਡ ਬੜੇ ਪਿੰਡ ਸਕੂਲ ਵਿੱਚ ਮੈਂ ਰੋਜ਼ ਅਪ ਡਾਊਨ ਕਰਦੀ ਸੀ ਬਸ ਰਾਹੀਂ ਤੇ ਇਹ ਸਕੂਲ ਦੀ ਸਟੱਡੀ ਬਹੁਤ ਵਧੀਆ ਆ ਐਂਡ ਮੇਰਾ ਨਤੀਜਾ ਟੀਚਰਸ ਕਰਕੇ ਹੀ ਮੇਰਾ ਵਧੀਆ ਆ ਸਕੇ ਆ ਥੈਂਕ ਯੂ ਮੇਰਾ ਏਮ ਲਾਇਰ ਬਣਨ ਦਾ ਆ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਸੈਸ਼ਨ ਜਿਹੜਾ 2024-25 ਆ ਉਹਦੇ ਰਿਜ਼ਲਟ ਡਿਕਲੇਅਰ ਕੀਤੇ ਗਏ ਮੈਨੂੰ ਦੱਸਦਿਆਂ ਬੜੀ ਖੁਸ਼ੀ ਆ ਕਿ ਸਰਕਾਰੀ ਕੰਨਿਆਂ ਸੀਨੀਅਰਸ ਕੰਡ ਸਕੂਲ ਬੜਾ ਪਿੰਡ ਦਾ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਰਿਜ਼ਲਟ ਆ 12th ਕਲਾਸ ਦਾ ਬਹੁਤ ਸ਼ਾਨਦਾਰ ਰਿਹਾ ਸਾਡੇ ਕੋਲ ਸਕੂਲ ਦੇ ਵਿੱਚ ਤਿੰਨ ਸਟਰੀਮ ਆ ਜੀ ਕਾਮਰਸ ਆ ਸਾਇੰਸ ਆ ਤੋਕ ਤੋ ਬਿਨਾ ਆਰਟ ਸਿਆ ਤੇ ਤਕਰੀਬਨ 14 ਬੱਚਿਆਂ ਨੇ 90% ਤੋਂ ਵੱਧ ਮਾਰਕਸ ਲੈ ਕੇ ਸਕੂਲ ਦਾ ਨਾਮ ਜਿਹੜਾ ਉਹ ਰੋਸ਼ਨ ਕੀਤਾ ਇਹਦੇ ਨਾਲ ਹੀ ਤਕਰੀਬਨ ਸਾਰੇ ਬੱਚੇ ਫਰਸਟ ਡਿਵੀਜ਼ਨ ਦੇ ਵਿੱਚ ਪਾਸ ਹੋਏ ਆ ਤੇ ਸਕੂਲ ਦਾ ਰਿਜ਼ਲਟ 100% ਰਿਹਾ ਸਟਰੀਮ ਵਾਈ ਜਿਹੜੇ ਬੱਚਿਆਂ ਨੇ ਪ੍ਰਾਪਤੀਆਂ ਜੀਤੀਆਂ ਉਹ ਇਸ ਪ੍ਰਕਾਰ ਆ ਕੇ ਸਾਡੇ ਕੋਲ ਆਰਟਸ ਦੇ ਵਿੱਚ ਸਾਨੀਆ ਪ੍ਰੀਤਕੌਰ ਨੇ 464 ਮਾਰਕਸ ਲਏ ਆ 500 ਦੇ ਵਿੱਚੋਂ ਇਹਦਾ 93% ਸਕੋਰ ਰਿਹਾ ਇਹ ਤੋਂ ਬਿਨਾ ਗੀਤਕਾ ਮੈਮੀ ਉਹਨਾਂ ਦੇ 458 ਨੰਬਰ 92% ਸੁਹਾਣੀ 458 ਨੰਬਰ 92% ਰਣਜੀਤ ਕੌਰ 458 ਨੰਬਰ 92% ਮਤਲਬ ਤਿੰਨਾਂ ਬੱਚਿਆਂ ਦੇ ਇੱਕੋ ਜਿਹੇ ਨੰਬਰ ਆ ਬ੍ਰੈਕਟਡ ਏ ਤਿੰਨ ਬੱਚੇ ਸਾਡੇ ਕੋਲ ਸੈਕੰਡ ਪੋਜੀਸ਼ਨ ਦੇ ਵਿੱਚ ਜੈਸਿਕਾ ਕੁਮਾਰੀ ਦੇ 452 ਨੰਬਰ ਆ ਇਹਨੇ 90.4% ਮਾਰਕਸ ਲਏ ਆ ਇਹ ਤੋਂ ਬਿਨਾ ਪਲੱਸ ਟੂ ਸਾਇੰਸ ਦੀ ਗੱਲ ਕਰੀਏ ਤੇ ਹਰਮਨ ਪ੍ਰੀਤਕੌਰ ਦੇ 460 ਨੰਬਰ ਆ 92% ਸਕੋਰ ਸੈਕੰਡ ਰਜਨੀ ਕੁਮਾਰੀ ਉਹਨਾਂ ਦੇ 454 ਨੰਬਰ ਆ 90.8% ਥਰਡ ਪੋਜੀਸ਼ਨ ਆ ਕੋਮਲ ਜਾਦਵ ਜਿਨ੍ਹਾਂ ਨੇ 446 ਨੰਬਰ ਲੈ ਕੇ 89% ਸਕੋਰ ਕੀਤਾ ਇਹ ਤੋਂ ਵੀ ਨਾ ਮੈਂ ਪਲੱਸ 2 ਕਾਮਰਸ ਦੀ ਗੱਲ ਕਰਾਂ ਤੇ ਫਰਸਟ ਪੋਜੀਸ਼ਨ ਜਿਹੜੀ ਆ ਉਹ ਪਰਮਜੀਤ ਕੌਰ ਨੇ ਜਿਨ੍ਹਾਂ ਦੇ 460 ਨੰਬਰ ਨੇ 92% ਮਾਰਕਸ ਹਿਮਾਨੀ ਰਤੂ ਇਹ ਬ੍ਰੈਕਟਡ ਫਰਸਟ ਨੇ ਇਹਨਾਂ ਦੇ ਵੀ 92% ਮਾਰਕਸ ਆ 460 ਨੰਬਰ ਪ੍ਰਭਜੋਤ 459 ਨੰਬਰ 91.8 ਪਲਵੀ 458 ਨੰਬਰ 91.6 ਇਹ ਜਿਹੜੀ ਅਸਲ ਦੇ ਵਿੱਚ ਸਿਹਰਾ ਇਹ ਬੱਚਿਆਂ ਦੀ ਮਿਹਨਤ ਦਾ ਆ ਤੇ ਮੈਂ ਇਹ ਵੀ ਸੋਚਦਾ ਵੀ ਜਿਹੜਾ ਕ੍ਰੈਡਿਟ ਆ ਮੇਰੇ ਜਿਹੜੇ ਸਕੂਲ ਦੀ ਟੀਮ ਆ ਸਾਡੇ ਟੀਚਰ ਸਾਹਿਬਾਨ ਆ ਉਹਨਾਂ ਦੀ ਸਖਤ ਮਿਹਨਤ ਨੂੰ ਵੀ ਜਾਂਦਾ ਬੱਚਿਆਂ ਦੀ ਡੈਡੀਕੇਸ਼ਨ ਆ ਬੱਚਿਆਂ ਦੀ ਹਾਰਡ ਵਰਕਿੰਗ ਆ ਤੇ ਅਸੀਂ ਹੋਪ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਇਸੇ ਤਰ੍ਹਾਂ ਗੁੱਡ ਮਾਰਕਸ ਲੈਣਗੇ ਲਗਭਗ ਸਾਰੇ ਬੱਚੇ ਫਰਸਟ ਡਿਵੀਜ਼ਨ ਦੇ ਵਿੱਚ ਪਾਸ ਹੋਏ ਆ ਸਾਡੇ ਕੋਲ ਇਹਨਾਂ ਤਿੰਨਾਂ ਸਕੀਮ ਦੇ ਵਿੱਚ ਜੇ ਪਿੰਡੂ ਖੇਤਰਾਂ ਦੀ ਗੱਲ ਕਰੀਏ ਤੇ ਪਿੰਡੂ ਖੇਤਰਾਂ ਦੇ ਵਿੱਚ بڑا ਪਿੰਡ ਜਿਹੜਾ ਗਰਲ ਸਕੂਲ ਆ ਇੱਕ ਇਹੋ ਜਿਹਾ ਸਕੂਲ ਆ ਜਿਹੜਾ ਬੱਚਿਆਂ ਨੂੰ ਇਸ ਸਟੈਂਡਰਡ ਦੀ ਜਿਹੜੀ ਐਜੂਕੇਸ਼ਨ ਉਹ ਪ੍ਰੋਵਾਈਡ ਕਰਦਾ ਲਗਭਗ ਮੈਂ ਹਰ ਵਾਰੀ ਗੱਲ ਦੱਸਦਾ ਕਿ 26 ਤੋਂ 27 ਪਿੰਡ ਨੇ ਜਿੱਥੋਂ ਬੱਚੇ ਇੱਥੇ ਐਜੂਕੇਸ਼ਨ ਲੈਣ ਲਈ ਆਂਦੇ ਆ ਸੋ ਅਸੀਂ ਵਿਸ਼ਵਾਸਦਵਾਨ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਇੱਦਾਂ ਹੀ ਗੁੱਡ ਰਿਜ਼ਲਟ ਸ਼ੋ ਕਰਨਗੇ ਇੱਕ ਮੇਰੀ ਬੇਨਤੀ ਇਲਾਕਾ ਨਿਵਾਸੀਆਂ ਨੂੰ ਆ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਸ ਗਵਰਨਮੈਂਟ ਸਕੂਲ ਦੇ ਵਿੱਚ ਦਾਖਲ ਕਰਾਓ ਤਾਂ ਜੋ ਜਿਹੜੀ ਸਹੂਲਤ ਇਹ ਐਜੂਕੇਸ਼ਨ ਦੀ ਰੂਰਲ ਐਜੂਕੇਸ਼ਨ ਦੀ ਜਿਹੜੀ ਇਹ ਸਕੂਲ ਦੇ ਵਿੱਚ ਇਹਨਾਂ ਸਟਰੀਮ ਦੀ ਐਜੂਕੇਸ਼ਨ ਦੀ ਫੈਸਿਲਿਟੀ ਆ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਜਾ ਸਕੇ ਇਹ ਤੋਂ ਬਿਹਤਰ ਸਕੂਲ ਸਾਡੇ ਹੋਰ ਏਰੀਆ ਦੇ ਵਿੱਚ ਪਿੰਡੂ ਏਰੀਆ ਦੇ ਵਿੱਚ ਨਹੀਂ ਆ ਸੋ ਮੇਰੀ ਬੇਨਤੀ ਨੂੰ ਕਬੂਲ ਕਰਦੇ ਹੋਏ ਮੈਕਸਿਮਮ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਦਾਖਲੇ ਲਈ ਭੇਜੋ ਧੰਨਵਾਦ ਜੀ ਸਰਸ਼ੇਕਾਲ ਮੇਰਾ ਨਾਮ ਰਣਜੀਤ ਕੌਰ ਹੈ ਮੈਂ ਪ੍ਰਸ਼ਤੁਜਮਾਦੀ ਵਿਦਿਆਰਥਣਾਂ ਮੈਂ ਸਰਕਾਰੀ ਕੰਨਿਆ ਸੀਨੀਅਰ ਸਕੈਂਡਰੀ ਸਮਾਰਟ ਸਕੂਲ ਬੜਾ ਪਿੰਡ ਜਲੰਧਰ ਦੀ ਵਿਦਿਆਰਥਣਾਂ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਸ਼ਾਮੀ 4 ਵਜੇ ਤੋਂ ਬਾਅਦ ਸਾਡੇ ਨਤੀਜੇ ਆਏ ਤੇਸੀ ਸਾਨਿਆ ਨੇ ਬੜੇ ਬੰਦੇ ਸਕੂਲ ਦੇ ਵਿਦਿਆਰਥੀ ਨੇ ਬਹੁਤ ਵਧੀਆ ਨੰਬਰ ਪ੍ਰਾਪਤ ਕੀਤੇ ਸਾਰੇ ਮਤਲਬ ਟੀਚਰ ਵੀ ਸੈਟੀਸਫਾਈਡ ਆ ਬੱਚੇ ਵੀ ਸੈਟੀਸਫਾਈਡ ਆ ਤੇ ਅਸੀਂ ਬਹੁਤ ਖੁਸ਼ ਹਾਂ ਅੱਗੇ ਵੀ ਸਾਨੂੰ ਇੰਨੇ ਵਧੀਆ ਟੀਚਰ ਮਿਲੇ ਤੇ ਅਸੀਂ ਬਹੁਤ ਖੁਸ਼ ਹਾਂ ਕਿ ਮਤਲਬ ਨੰਬਰ ਬਹੁਤ ਵਧੀਆ ਸਾਨਿਆ ਨੇ ਸਾਰੇ ਸੈਟੀਸਫਾਈਡ ਆ ਕਰ ਦੇ ਸੈਟੀਸਫਾਈਡ ਆ ਹੁਣ ਅਸੀਂ ਮਤਲਬ ਅੱਗੇ ਵੀ ਇੰਨੀ ਮਿਹਨਤ ਕਰਾਂਗੇ ਹੁਣ ਜਿਹੜੇ ਟੀਚਰਾਂ ਤੋਂ ਸਿੱਖੇ ਗਏ ਅੱਗੇ ਵੀ ਇਦਾਂ ਆਪਣੀ ਲਾਈਫ ਚ ਰਾਈਜ਼ ਕਰਾਂਗੇ ਤੇ ਸ਼ਾਈਨ ਕਰਾਂਗੇ ਥੈਂਕ ਯੂ ਗੁੱਡ ਆਫਟਰਨੂਨ एवरीवन ਥਿਸ ਇਸ ਸਾਨਿਆ ਫ੍ਰਿੱਟਕੋਰ ਅਸ ਯੂ ਆਲ ਨੋ ਥੈ very good marks and i scored 464 marks out of 500 and this is this happens because of our teachers and our parents i once again i thank you to all my teachers and my parents for this achievement thank you sashikal mera naam geetika te main plus <laughs> 2 di vidyarthina te main apni plus 2 government girls senior secondary smart school bada pin girls school to kitti ha ਤੇ ਇੱਥੇ ਸਕੂਲ ਦੀ ਪੜ੍ਹਾਈ ਬਹੁਤ ਹੀ ਜ਼ਿਆਦਾ ਵਧੀਆ ਹੈ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ ਸ਼ਾਮ ਨੂੰ ਸਾਡਾ ਰਿਜ਼ਲਟ ਆਇਆ ਤੇ ਉਸ ਦੇ ਵਿੱਚ ਮੈਂ 91.3% ਸਕੋਰ ਕੀਤਾ ਤੇ ਇਹਦੇ ਵਿੱਚ ਸਾਡੇ ਟੀਚਰਸ ਤੇ ਪੇਰੈਂਟਸ ਦਾ ਬਹੁਤ ਹੀ ਵੱਡਾ ਹੱਥ ਆ ਮੈਂ ਤੁਹਾਨੂੰ ਸਾਰਿਆਂ ਨੂੰ ਸੁਜੈਸਟ ਕਰੂੰਗੀ ਕਿ ਇਹ ਸਕੂਲ ਬਹੁਤ ਹੀ ਜ਼ਿਆਦਾ ਵਧੀਆ ਹੈ ਇੱਥੇ ਦੀ ਪੜ੍ਹਾਈ ਇੱਥੇ ਦੀ ਫੈਸਿਲਿਟੀਆਂ ਬਹੁਤ ਹੀ ਜ਼ਿਆਦਾ ਵਧੀਆ ਹੈ ਸੋ ਇੱਥੇ ਵਾਤਵਾਦ ਐਡਮਿਸ਼ਨ ਲੋ ਅਫਟਰਨੂਨ ਮੇਰਾ ਨਾਮ ਸਾਰਾ ਹੈ ਅਤੇ ਮੈਂ ਗਵਰਨਮੈਂਟ ਗਰਲ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੜਾਪਿੰਡ ਦੀ ਵਿਦਿਆਰਥਣ ਹਾਂ ਅਤੇ ਮੈਂ ਪਲੱਸ 2 ਕਾਮਰਸ ਦੇ ਵਿੱਚ ਪੜ੍ਹੀ ਇਸ ਸਕੂਲੇ ਵਿੱਚ ਆ ਕੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਅਤੇ ਇੱਥੇ ਦੇ ਟੀਚਰ ਸਹਿਬਾਨ ਅਤੇ ਬਾਕੀ ਸਾਰੇ ਸਟਾਫ ਮੈਂਬਰਾਂ ਨੇ ਮੇਰੇ ਇੰਨਾ ਵਧੀਆ ਰਿਜ਼ਲਟ ਲਿਆਉਣ ਦੇ ਵਿੱਚ ਬਹੁਤ ਹੀ ਮਿਹਨਤ ਕੀਤੀ ਅਤੇ ਇਸ ਇਸ ਦੇ ਸਦਕਾ ਹੀ ਮੇਰੇ ਆ ਜਿੰਨੇ ਵਧੀਆ ਨੰਬਰ ਆਏ ਨੇ ਥੈਂਕ ਯੂ ਇਹ ਇਹ ਹੈ ਕਿ ਮੈਂ ਅੱਗੇ ਜਾ ਕੇ ਪੜ੍ਹਾਈ ਕਰਾਂ ਅਤੇ ਇੱਕ ਡਿਜੀਟਲ ਮਾਰਕੀਟਰ ਬਣਾ